ਤੇ 35 ਲੱਖ ਰੁਪਏ ਵਿੱਚ ਪਿੰਡ ਦੀ ਸਰਪੰਚੀ ਵੇਚੀ ਗਈ ਹੈ ਜੀहां ਪਿੰਡ 'ਚ ਇਕੱਠ ਕੀਤਾ ਗਿਆ ਹੈ ਸਰਪੰਚ ਦੀ ਬੋਲੀ ਲਾਈ ਗਈ ਹੈ ਜਿਸ ਤੋਂ ਬਾਅਦ ਇਹ ਰਕਮ 10 ਲੱਖ ਤੋਂ ਸ਼ੁਰੂ ਹੋ ਕੇ 35 ਲੱਖ ਰੁਪਏ ਤੱਕ ਪਹੁੰਚੀ ਅਤੇ ਇੱਕ ਵਿਅਕਤੀ ਨੂੰ 35 ਲੱਖ ਰੁਪਏ ਲੈ ਕੇ ਸਰਪੰਚ ਬਣਾਇਆ ਗਿਆ ਦਰਸਲ ਗਿੱਦੜਬਾਹ ਦੇ ਪਿੰਡ ਕੋਠੇ ਚੀਦਿਆਂ 'ਚ ਸਰਪੰਚੀ ਲਈ ਬੋਲੀ ਲਾਈ ਗਈ ਹੈ ਜਿੱਥੇ ਕਿ ਇੱਕ ਵਿਅਕਤੀ ਵੱਲੋਂ 35 ਲੱਖ ਰੁਪਏ ਦੀ ਬੋਲੀ ਦਿੱਤੀ ਗਈ ਹੈ ਉਦੋਂ ਇਸ ਪੂਰੀ ਬੋਲੀ ਦੀ ਇੱਕ ਵੀਡੀਓ ਸਾਹਮਣੇ ਹੈ ਜਿਸ ਨੂੰ ਕੇ ਪਿੰਡ ਵਾਸੀਆਂ ਵੱਲੋਂ ਰਿਕਾਰਡ ਕੀਤਾ ਗਿਆ ਹੈ ਜਿਸ ਵਿੱਚ ਕਈ ਵਿਅਕਤੀ ਸਰਪੰਚੀ ਲਈ ਬੋਲੀ ਲਾਉਂਦੇ ਨਜ਼ਰਾ ਰਹੇ ਨੇ। ਅਮਰਜੀਤ ਸਿੰਘ ਦੀ ਬੋਲੀ 15 ਲੱਖ ਰੁਪਏ ਦੇ ਚਲੋ ਭਾਈ ਜੀ। ਸਾਡੇ ਕੁੰਨਾ ਸਾਡੇ ਬਗਾਵਤ ਲਈ ਗਨੇਸ਼ ਸਿੰਘ। ਸਾਡੇ ਬਗਾਵਤ ਲਈ ਦਨੀਸ਼ ਸਿੰਘ ਕੋਈ ਵੀ ਮੋੜ ਤੇ ਕਾਹਲੀ ਹੋਗਾ ਕੋਈ ਬੋਲੀ ਮੋੜ ਜਾਏ। ਸਾਡੇ 15 ਲੱਖ ਰੁਪਏ ਗਨੇਸ਼ ਸਿੰਘ ਸਾਥ।

बारह लाख रुपया अमरजीत तरफ थोड़ा सा चौबीस लाख रुपया अमरीत छत्तीस लख रुपया अमरजीत सिंह बी लाख अमरीत सिंह ती लख रुपया अमरजीत तीह लाख रुपया अमरजीत सिंह कती लख रुपया अमरीत सिंह कती लख रुपया अमरीत सिंह कती लाख रुपया अमरजीत सिंह कती लख रु अमरी बोली अगर अमरजीत सिंह साढ़े लाख दिया अमरजीत सिंह लाख दिया अमरीत सिंह लाख अमरीक बत्तीस लाख रुपया अमरीक सिंह साढ़े बत्ती लाख रुपया अमरीत के लख रुपया अमरीक सिंह तेती लाख रुपया अमरीक सिंह तेती लाख रुपया अमरीक सिंह लाख रुपया अमरजीत साढ़े चौंती अमरीक सिंह

ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਗੁਰੂਕਰਨ ਨੂੰ ਇਹ ਸਾਰੀ ਰਕਮ ਦਿੱਤੀ ਜਾਵੇਗੀ ਪਾਕੇ ਬੋਲੀ ਦੀ 35 ਲੱਖ ਰੁਪਏ ਦੀ ਰਕਮ ਜੋ ਬਣੀ ਹੈ ਉਹ ਗੁਰੂਕਰਨ ਨੂੰ ਦਾਨ ਕੀਤੀ ਜਾਵੇਗੀ ਦੱਸਦੀ ਹੈ ਕਿ 35 ਲੱਖ ਰੁਪਏ ਵਿੱਚ ਅਮਰੀਕ ਸਿੰਘ ਨਾਮ ਦੇ ਇੱਕ ਵਿਅਕਤੀ ਨੂੰ ਬੋਲੀ ਦਿੱਤੀ ਗਈ ਅਤੇ ਉਸ ਨੂੰ ਪਿੰਡ ਦਾ ਸਰਪੰਚ ਬਣਾਇਆ ਗਿਆ ਉਧਰ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਦੁਬਾਰਾ ਲਾ ਰਹੀ ਹੈ ਅਮਰੀਕ ਸਿੰਘ ਦੀ ਬੋਲੀ 15 ਲੱਖ ਰੁਪਏ ਦੇ ਚੋਟੇ ਹੋਏ ਹਾਤੇ 15

30 ਲੱਖ ਰੁਪਇਆ ਅਮਰ ਸਿੰਘ ਤੇ 31 ਲੱਖ ਰੁਪਇਆ ਅਮਰੀਕ ਸਿੰਘ 31 ਲੱਖ ਰੁਪਇਆ ਅਮਰਜੀਤ ਸਿੰਘ ਤਾਂ ਹੁਣ ਇੱਕ ਪਾਸੇ ਜਿੱਥੇ ਸਰਬਸੰਮਤੀ ਨਾਲ ਸਰਪੰਚ ਬਣਾਉਣ ਵਾਲੇ ਪਿੰਡ ਨੂੰ ਸਰਕਾਰ ਵੱਲੋਂ 5 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ ਹੈ ਉੱਥੇ ਹੀ ਅਜੇਹੇ ਪਿੰਡ ਵਿੱਚ ਜਿੱਥੇ ਸਰਪੰਚੀ ਲਈ 35 ਲੱਖ ਰੁਪਏ ਦੀ ਬੋਲੀ ਲੱਗੀ ਹੋਵੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਰਪੰਚ ਸਰਪੰਚ ਬਣਨ ਤੋਂ ਬਾਅਦ ਆਈਆਂ ਹੋਈਆਂ ਗ੍ਰਾਂਟਾਂ ਨਾਲ ਕੀ ਕੁਝ ਕਰ ਸਕਦਾ ਹੈ ਹਾਲਾਂਕਿ ਇਹ ਬੋਲੀ ਕਿਉਂ ਲਾਈ ਗਈ ਅਜੇਹੀ ਨੌਕਤ ਪਿੰਡ ਵਿੱਚ ਕਿਉਂ ਆਈ ਇਹ ਵੀ ਵੱਡਾ ਸਵਾਲ ਹੈ ਪਰ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਅਜਿਹਾ ਸਰਪੰਚ ਜੋ ਖੁਦ 35 ਲੱਖ ਰੁਪਏ ਦੇ ਕੇ ਸਰਪੰਚ ਬਣ ਰਿਹਾ ਹੈ ਉਸ ਤੋਂ ਪਿੰਡ ਦੇ ਵਿਕਾਸ ਦੀ ਉਮੀਦ ਨਾ ਕੀਤੀ ਜਾਵੇ ਖੈਰ ਹੁਣ ਇਸ ਪੂਰੇ ਮਾਮਲੇ ਤੇ ਤੁਹਾਡਾ ਕੀ ਕਹਿਣਾ ਹੈ ਆਪਣੀ رائے ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ